ਹਾਲੇਲੂਇਆ। ਖੁਦਾਵੰਦ ਪ੍ਰਭੂ ਯਿਸੂ ਮਸੀਹ ਕੀ, ਖੁਦਾਵੰਦ ਪ੍ਰਭੂ ਯਿਸੂ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਉਹਦੀਆਂ ਰਹਿਮਤਾਂ, ਭਲਾਈਆਂ, ਦਿਆਲਗੀ ਔਰ ਵਫਾਦਾਰੀਆਂ ਲਈ ਕਿ ਪਰਮੇਸ਼ਰ ਨੇ ਸਾਨੂੰ ਅੱਜ ਤੱਕ ਸੰਭਾਲਿਆ, ਵੱਡੀ ਕਿਰਪਾ ਔਰ ਦਇਆ ਕੀਤੀ, ਅੱਜ ਤੱਕ ਜਿਉਂਦੇ ਰੱਖਿਆ ਕਿ ਅਸੀਂ ਉਹਦੇ ਨਾਮ ਦੀ ਮਹਿਮਾ ਔਰ ਵਡਿਆਈ ਕਰੀਏ। ਇਹ ਪਰਮੇਸ਼ਰ ਦਾ ਤਰਸ ਆ ਕਿ ਪਰਮੇਸ਼ਰ ਆਪਣੇ ਲੋਕਾਂ ਉੱਤੇ ਕਿਰਪਾ ਔਰ ਦਇਆ ਕਰਦਾ ਹੈ। ਹਾਲੇਲੂਇਆ। ਵਚਨ 'ਚ ਲਿਖਿਆ ਆ, ਉੱਚੇ ਹੋਣਾ, ਚੜ੍ਹਦੇ ਹੋਣਾ, ਲਹਿੰਦੇ ਹੋਣਾ, ਉਜਾੜੋ ਆ। ਪਰਮੇਸ਼ਰ ਹੀ ਨਿਆਈ ਹੈ, ਪਰਮੇਸ਼ਰ ਹੀ ਸਭ ਕੁਝ ਕਰਨ ਵਾਲਾ ਹੈ। ਹਾਲੇਲੂਇਆ। ਔਰ ਜਿਹੜਾ ਪਰਮੇਸ਼ਰ ਤੇ ਭਰੋਸਾ ਰੱਖਦਾ ਆ, ਪਰਮੇਸ਼ਰ ਉਹਨੂੰ ਵਧਾਉਂਦਾ ਆ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਦਾਊਦ ਨੂੰ ਪਰਮੇਸ਼ਰ ਨੇ ਰੂੜੀ ਤੋਂ ਚੱਕ ਕੇ ਪਤਵੰਤਾਂ ਵਿੱਚ ਬਿਠਾਇਆ। ਕਿੱਥੇ ਦਾਊਦ ਜਿਹੜਾ ਸੀ ਭੇਡਾਂ ਦਾ ਅਯਾਲੀ ਸੀਗਾ, ਪਰਮੇਸ਼ਰ ਨੇ ਇਸਰਾਏਲ ਦਾ ਪਾਤਸ਼ਾਹ ਬਣਾਇਆ ਉਹਨੂੰ। ਹਾਲੇਲੂਇਆ। ਕਿਉਂਕਿ ਪਲ ਪਲ ਤੇ ਪਰਮੇਸ਼ਰ ਤੁਹਾਡੇ ਨਾਲ ਆ। ਅਗਰ ਤੁਸੀਂ ਕੰਮ ਤੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਪਰਮੇਸ਼ਰ ਤੁਹਾਡੇ ਨਾਲ ਆ। ਹਾਲੇਲੂਇਆ। ਕਿਉਂਕਿ ਯਿਸੂ ਹਮੇਸ਼ਾ ਹੀ ਤੁਹਾਡੇ ਨਾਲ ਨਾਲ ਰਹਿੰਦਾ ਆ। ਕਿਉਂਕਿ ਵਚਨ 'ਚ ਲਿਖਿਆ ਆ, ਮੈਂ ਤੁਹਾਡੇ ਅੱਗੇ ਅੱਗੇ ਚੱਲਾਂਗਾ। ਹਾਲੇਲੂਇਆ। ਔਰ ਪਰਮੇਸ਼ਰ ਦਾ ਸੁਭਾਅ ਇਦਾਂ ਦਾ ਆ, ਉਹ ਮਗਰ ਨਹੀਂ ਚੱਲਦਾ, ਅੱਗੇ ਚੱਲਦਾ ਆ। ਹਾਲੇਲੂਇਆ। ਕਿਉਂਕਿ ਜੇ ਅਸੀਂ ਪਰਮੇਸ਼ਰ ਦੇ ਸੁਭਾਅ ਨੂੰ ਦੇਖੀਏ ਨਾ, ਜਦੋਂ ਪਰਮੇਸ਼ਰ ਨੇ ਮਿਸਰ ਦੀ ਗੁਲਾਮੀ ਵਿੱਚੋਂ ਇਸਰਾਏਲੀਆਂ ਨੂੰ ਲੈ ਕੇ ਗਿਆ ਨਾ, ਵੱਡੇ ਹੱਥ ਦੇ ਨਾਲ ਲਿਖਿਆ, ਵਚਨ 'ਚ ਲਿਖਿਆ, ਲੈ ਕੇ ਆਇਆ ਉਹ। ਹਾਲੇਲੂਇਆ। ਔਰ ਅੱਗੇ ਚੱਲਿਆ ਪਰਮੇਸ਼ਰ, ਦਿਨੇ ਬੱਦਲ ਦੀ ਨਿਆਈਂ ਔਰ ਰਾਤ ਨੂੰ ਅਗਨ ਥੰਮ੍ਹ ਦੀ ਨਿਆਈਂ ਆਪਣੇ ਲੋਕਾਂ ਦੀ ਰਾਖੀ ਕਰਦਾ ਸੀ। ਹਾਲੇਲੂਇਆ। ਔਰ ਵਚਨ 'ਚ ਲਿਖਿਆ ਆ, ਜਿਹੜੇ ਪਰਮੇਸ਼ਰ ਤੋਂ ਡਰਦੇ ਆ ਨਾ, ਡਰਨ ਵਾਲਿਆਂ ਦੇ ਦੁਆਲੇ, ਘਰਾਂ ਦੇ ਦੁਆਲੇ ਦੂਤਾਂ ਦੀ ਬਾੜ ਲਾਉਂਦਾ ਪਰਮੇਸ਼ਰ, ਸੰਭਾਲਦਾ ਆ ਪਰਮੇਸ਼ਰ। ਔਰ ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣਾ ਆਸਰਾ ਰੱਖਿਆ ਆ, ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣੀ ਓਟ ਰੱਖਿਆ ਆ, ਪਰਮੇਸ਼ਰ ਉਹਨਾਂ ਨੂੰ ਤਰੱਕੀ ਦਿੰਦਾ ਆ, ਉਹਨਾਂ ਨੂੰ ਬਰਕਤ ਦਿੰਦਾ ਆ, ਪਰਮੇਸ਼ਰ ਉਹਨਾਂ ਨੂੰ ਆਸ਼ੀਸ਼ ਦਿੰਦਾ ਆ, ਵਧਾਉਂਦਾ ਆ। ਹਾਲੇਲੂਇਆ। ਕਿਉਂਕਿ ਦਾਊਦ ਕਹਿੰਦਾ, ਮੈਂ ਜਵਾਨ ਸੀਗਾ, ਹੁਣ ਮੈਂ ਬੁੱਢਾ ਹੋ ਗਿਆ ਆ, ਨਾ ਪਰਮੇਸ਼ਰ ਨੇ ਧਰਮੀਆਂ ਨੂੰ ਤਿਆਗਿਆ ਆ, ਨਾ ਉਹਦੀ ਅੰਸ਼ ਨੂੰ ਤਿਆਗਿਆ ਆ ਹਾਲੇ ਤੱਕ। ਹਾਲੇਲੂਇਆ। ਸਿੱਧੇ ਲਫ਼ਜ਼ਾਂ 'ਚ ਇਦਾਂ ਕਿਹਾ ਕਿ ਨਾ ਧਰਮੀ ਨੂੰ ਤਿਆਗਦਾ, ਨਾ ਉਹਦੀ ਅੰਸ਼ ਨੂੰ ਟੁਕੜੇ ਮੰਗਣ ਦਿੰਦਾ ਆ ਉਹ। ਹਾਲੇਲੂਇਆ। ਪਰਮੇਸ਼ਰ ਨੇ ਤੁਹਾਨੂੰ ਇਸ ਲਈ ਨਹੀਂ ਬੁਲਾਇਆ ਆ ਕਿ ਤੁਸੀਂ ਮੰਗੋ। ਪਰਮੇਸ਼ਰ ਨੇ ਤੁਹਾਨੂੰ ਇਸ ਲਈ ਬੁਲਾਇਆ ਆ ਕਿ ਪਰਮੇਸ਼ਰ ਤੁਹਾਨੂੰ ਧਰਤੀ ਦੇ ਬੰਨਿਆਂ ਤੱਕ ਗਵਾਹ ਬਣਾਵੇਗਾ ਆਪਣਾ। ਹਾਲੇਲੂਇਆ। ਅੱਜ ਅਸੀਂ ਗਵਾਹੀ ਦਿੰਦੇ ਆ, ਪਰਮੇਸ਼ਰ ਨੇ ਮੈਨੂੰ ਆਹ ਚੰਗਾ ਕਰ ਦਿੱਤਾ, ਆਹ ਕਰ ਦਿੱਤਾ। ਹਾਲੇਲੂਇਆ। ਚਰਚ ਵਿੱਚ ਗਵਾਹੀ ਦਿੱਤੀ ਆ ਕਿ 10 ਲੋਕਾਂ ਨੂੰ ਆਪਣੀ ਗਵਾਹੀ ਸ਼ੇਅਰ ਕੀਤੀ ਕਿਸੇ ਨੇ? 10 ਬੰਦਿਆਂ ਨੂੰ ਦੱਸਿਆ? ਕਿਤੇ ਵੀ ਜਾਂਦੇ ਆ ਤੁਸੀਂ, ਪਰਮੇਸ਼ਰ ਦੇ ਕੰਮ ਦੱਸਦੇ ਹੋ? ਹਾਲੇਲੂਇਆ।
ਉਹ ਗਵਾਹ ਆ ਪਰਮੇਸ਼ਰ ਦਾ, ਜਿਹੜਾ ਦੱਸਦਾ ਆ ਕਿ ਪਰਮੇਸ਼ਰ ਨੇ ਮੈਨੂੰ ਚੰਗਾ ਕੀਤਾ। 50 ਬੰਦਿਆਂ ਨੂੰ, 100 ਬੰਦਿਆਂ ਨੂੰ ਜਾ ਕੇ ਸੁਣਾਉਂਦਾ ਆ ਕਿ ਮੇਰਾ ਪਰਮੇਸ਼ਰ ਐਦਾਂ ਦਾ ਪਰਮੇਸ਼ਰ ਆ। ਹਾਲੇਲੂਇਆ, ਹਾਲੇਲੂਇਆ। ਦਾਊਦ ਪਤਾ ਕੀ ਕਹਿੰਦਾ ਵਚਨ ਦੇ ਵਿੱਚ? ਜਦੋਂ ਅਸੀਂ 40 ਨੰਬਰ ਜ਼ਬੂਰ ਪੜ੍ਹਦੇ ਆ ਨਾ, ਉਸ 'ਚ ਇਸ ਤਰ੍ਹਾਂ ਲਿਖਿਆ ਹੋਇਆ, ਪੜ੍ਹਾਂਗੇ। ਮੈਂ ਜਿਗਰਾ ਕਰਕੇ ਯਹੋਵਾ ਨੂੰ ਉਡੀਕਿਆ ਅਤੇ ਉਹਨੇ ਮੇਰੀ ਵੱਲ ਝੁਕ ਕੇ ਮੇਰੀ ਦੁਹਾਈ ਨੂੰ ਸੁਣ ਲਈ। ਹਾਲੇਲੂਇਆ। ਕਹਿੰਦਾ, ਮੈਂ ਜਿਗਰਾ ਕਰਕੇ ਯਹੋਵਾ ਨੂੰ ਉਡੀਕਿਆ। ਅੱਜ ਤੁਸੀਂ ਪਰਮੇਸ਼ਰ ਦੇ ਕੰਮਾਂ ਲਈ ਖੜੇ ਹੋ ਜਾਓ, ਪਰਮੇਸ਼ਰ ਦੇ ਕੰਮ ਕਰਨੇ ਸ਼ੁਰੂ ਕਰ ਦਿਓ। ਵਚਨ 'ਚ ਲਿਖਿਆ, ਤੁਸੀਂ ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੀ ਥੋਥੀ ਜਾਂ ਵਿਅਰਥ ਨਹੀਂ ਜਾਵੇਗੀ। ਪਰਮੇਸ਼ਰ ਤੁਹਾਨੂੰ ਉਹਦਾ ਅਜਰ ਦੇਵੇਗਾ, ਪਰਮੇਸ਼ਰ ਤੁਹਾਨੂੰ ਉਹਦੀ ਬਰਕਤ ਦੇਵੇਗਾ, ਪਰਮੇਸ਼ਰ ਹਰ ਥੁੜ ਨੂੰ ਕੀ ਕਰੇਗਾ? ਪੂਰਿਆ ਕਰੇਗਾ ਪਰਮੇਸ਼ਰ। ਹਾਲੇਲੂਇਆ। ਦਾਊਦ ਕਹਿੰਦਾ, ਮੈਂ ਜਿਗਰਾ ਕਰਕੇ ਯਹੋਵਾ ਨੂੰ ਉਡੀਕਿਆ ਅਤੇ ਉਹਨੇ ਮੇਰੀ ਵੱਲ ਝੁਕ ਕੇ ਮੇਰੀ ਦੁਹਾਈ ਸੁਣ ਲਈ। ਹਾਲੇਲੂਇਆ। ਜਦੋਂ ਅਸੀਂ ਉਤਪਤ ਦੀ ਕਿਤਾਬ ਪੜ੍ਹਦੇ ਹਾਂ ਨਾ, 37 ਅਧਿਆਏ ਦੇ ਵਿੱਚ ਯੂਸਫ ਦੇ ਬਾਰੇ ਲਿਖਿਆ ਗਿਆ ਆ। ਹਾਲੇਲੂਇਆ। ਔਰ ਯੋਏਲ ਨਬੀ ਨੇ ਜਿਹੜੀ ਭਵਿੱਖਬਾਣੀ ਕੀਤੀ ਸੀਗੀ ਨਾ ਕਿ ਅੰਤ ਦੇ ਦਿਨਾਂ 'ਚ ਹੋਊਗਾ ਕਿ ਮੈਂ ਆਪਣਾ ਆਤਮਾ ਪਾਣੀ ਦੀ ਤਰ੍ਹਾਂ ਸਾਰੇ ਸਰੀਰਾਂ ਤੇ ਵਹਾ ਦਿਆਂਗਾ, ਤੁਹਾਡੀਆਂ ਧੀਆਂ, ਤੁਹਾਡੇ ਪੁੱਤਰ ਆਉਣ ਵਾਲੇ ਸਮੇਂ ਦੀਆਂ ਕੀ ਕਰਨਗੇ? ਗੱਲਾਂ ਕਰਨਗੇ। ਹਾਲੇਲੂਇਆ। ਯੂਸਫ ਤੇ ਪਰਮੇਸ਼ਰ ਆਉਣ ਵਾਲੇ ਸਮੇਂ ਦੀਆਂ ਗੱਲਾਂ ਪ੍ਰਗਟ ਕਰਦਾ ਸੀ ਪਰਮੇਸ਼ਰ। ਹਾਲੇਲੂਇਆ। ਜਦੋਂ ਅਸੀਂ ਉਤਪਤ ਦੀ ਕਿਤਾਬ ਪੜ੍ਹਦੇ ਹਾਂ ਨਾ, 37 ਦੀ 3 ਦੇ ਵਿੱਚ ਪੜ੍ਹਦੇ ਹਾਂ, ਤੇ ਜਿਹੜਾ ਉਹਦਾ ਬਾਪ ਸੀਗਾ ਨਾ ਯਾਕੂਬ, ਯੂਸਫ ਨੂੰ ਬਹੁਤ ਇਹ ਕਰਦਾ ਸੀ, ਬਹੁਤ ਪਿਆਰ ਕਰਦਾ ਸੀ ਉਹਦੇ ਨਾਲ। ਹਾਲੇਲੂਇਆ। ਉਹਨੇ ਉਹਦੇ ਵਾਸਤੇ ਇੱਕ ਸ਼ਾਹੀ ਜਿਹੜਾ ਚੋਲਾ ਵੀ ਸਮਾਇਆ ਸੀ ਉਹਦੇ ਵਾਸਤੇ, ਵਧੀਆ ਚੋਲਾ ਜਿਹੜਾ ਸੀਗਾ ਉਹਦੇ ਵਾਸਤੇ ਸਮਾਇਆ ਸੀ। ਔਰ ਯੂਸਫ ਨੂੰ ਉਹਦਾ ਬਾਪ ਜਿਹੜਾ ਸੀ ਬਹੁਤ ਤੇਜ਼ ਤੇ ਬਹੁਤ ਪਿਆਰ ਕਰਦਾ ਸੀ। ਉਹਦੇ ਕਰਕੇ ਉਹਦੇ ਭਰਾ ਜਿਹੜੇ ਸੀ ਉਹਦੇ ਨਾਲ ਬੈਰ ਰੱਖਣ ਲੱਗ ਪਏ। ਹਾਲੇਲੂਇਆ। ਔਰ ਕੀ ਹੋਇਆ ਇੱਕ ਸਮੇਂ ਕਿ ਯੂਸਫ ਐਦਾਂ ਬੈਠਾ ਹੋਇਆ, ਉਹਨੇ ਸੁਪਨਾ ਦੇਖਿਆ। ਕੀ ਸੁਪਨਾ ਦੇਖਿਆ? ਕਿ ਅਸੀਂ, ਕਹਿੰਦਾ, ਖੇਤ ਵਿੱਚ ਭਰੀਆਂ, ਮਤਲਬ ਭਰੀਆਂ ਇਕੱਠੀਆਂ ਕਰ ਰਹੇ ਹਾਂ, ਬੰਨ੍ਹ ਰਹੇ ਹਾਂ ਭਰੀਆਂ। ਕਹਿੰਦਾ, ਤੁਹਾਡੀਆਂ ਭਰੀਆਂ ਨੇ ਮੇਰੀ ਭਰੀ ਨੂੰ ਕੀ ਕੀਤਾ? ਨਮਸਕਾਰ ਕੀਤਾ, ਝੁਕੀਆਂ। ਹਾਲੇਲੂਇਆ। ਉਹਦੇ ਭਰਾ ਜਿਹੜੇ ਸੀ, ਇਸ ਸੁਪਨੇ ਕਰਕੇ ਉਹਦੇ ਨਾਲ ਬੈਰ ਰੱਖਣ ਲੱਗ ਪਏ। ਹਾਲੇਲੂਇਆ। ਫਿਰ ਕੁਝ ਸਮੇਂ ਬਾਅਦ ਉਹਨੇ ਇੱਕ ਹੋਰ ਸੁਪਨਾ ਦੇਖਿਆ। ਕਹਿੰਦਾ, ਸੂਰਜ, ਚੰਨ ਤੇ 11 ਤਾਰੇ ਜਿਹੜੇ ਆ, ਉਹਨਾਂ ਨੇ ਮੈਨੂੰ ਕੀ ਕੀਤਾ? ਨਮਸਕਾਰ ਕੀਤਾ, ਮੈਨੂੰ ਮੱਥਾ ਟੇਕਿਆ। ਹਾਲੇਲੂਇਆ।